ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਨੇ ਅੱਜ 10ਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ ਜਿਨ੍ਹਾਂ ਵਿੱਚ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰਤਾ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਬੱਚੀਆਂ ਅਦਿਤੀ ਅਤੇ ਅਲੀਸ਼ਾ ਨੇ ਕਰਮਵਾਰ ਪਹਿਲਾ ਅਤੇ ਦੂਜਾ ਸਥਾਨ ਹਾਸਲ ਕੀਤਾ ਹੈ ਅਦਿਤੀ ਨੇ 650 ਵਿੱਚੋਂ 650 ਅੰਕ ਅਤੇ ਅਲੀਸ਼ਾ ਨੇ 650 ਵਿੱਚੋਂ 645 ਅੰਕ ਪ੍ਰਾਪਤ ਕੀਤੇ ਨੇ ਇਸ ਮੌਕੇ ਸਕੂਲ ਦੇ ਵਿੱਚ ਜਸ਼ਨ ਮਨਾਇਆ ਗਿਆ ਸਕੂਲ ਵਿੱਚ ਵਿਦਿਆਰਥੀਆਂ ਨੇ ਪੰਗੜੇ ਪਾਏ ਅਤੇ ਇਸ ਮੌਕੇ ਦੋਨੇ ਬੱਚੀਆਂ ਨੇ ਕਿਹਾ ਕਿ ਉਹ ਇਸ ਤੋਂ ਬਾਅਦ ਅੱਗੇ ਪੜ੍ਹਾਈ ਕਰਕੇ ਡਾਕਟਰ ਬੰਨਣਾ ਚਾਹੁੰਦੀਆਂ ਹਨ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਵੀ ਬਹੁਤ ਖੁਸ਼ ਦਿਖਾਈ ਦਿੱਤੇ ਸਕੂਲ ਵਿੱਚ ਪੜਾਉਣ ਵਾਲੇ ਅਧਿਆਪਕਾਂ ਨੇ ਵੀ ਬਹੁਤ ਮਾਣ ਮਹਿਸੂਸ ਕੀਤਾ ਲੁਧਿਆਣਾ ਤੋਂ ਅਰੁਣਦੀਖ ਖਾਸ ਰਿਪੋਰਟ ਅਦਿਤੀ ਫਰਸਟ ਪੋਜੀਸ਼ਨ ਮਾਸਟਰ ਜੀ ਜਨ ਆਈਏ ਕਿ ਕੀ ਕਹਿਣਾ ਚਾਹੋਗੇ ਆਪਣੇ ਪ੍ਰਿੰਸੀਪਲ ਨੂੰ ਕਿ ਉਹ ਕੇ ਨਾਮ ਰਚਨ ਕੀਤਾ ਹੈ ਔਰ ਮਾਪੇ ਨੂੰ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਸਾਰਿਆਂ ਨੂੰ ਥੈਂਕ ਯੂ ਬਹੁਤ ਬੜਾ ਉਹਨਾਂ ਦੇ ਕਾਰਨ ਹੀ ਅੱਜ ਮੈਂ ਇੱਥੇ ਹੈਗੀ ਹਾਂ ਮਾਈਟ ਬਹੁਤ ਜਿਆਦਾ ਫੋਟੋ ਫਿਊਚਰ ਵਿੱਚ ਵੀ ਹੋ ਜਾਏਗੀ ਕੀ ਬੰਨਾ ਮੈਂ ਡਾਕਟਰ ਬੰਨਾ ਡਾਕਟਰ ਬੰਨਾ ਕਿੰਨੀ ਕੁ ਮਿਹਨਤ ਲੱਗਦੀ ਸੀ ਕਿੰਨਾ ਟੈਂਪਰ ਦੇ ਤੁਸੀਂ ਪ੍ਰਾਈਮ ਨੂੰ ਸਮਝ ਦਿੰਦੇ ਸੀ 1 ਵਜਾਂ ਦਾ ਸੀ ਆ ਪੂਰੀ ਰਾਤ ਕਦੇ ਕਦੇ ਲਾਂਦੇ ਸੀ ਸਿਲੇਬਸ ਦੇ ਅਕੋਰਡਰ ਸਿਖਾਉਣ ਦਾ ਤਾਂ ਤਿਆਰ ਹਾਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੱਚੇ ਇਹਨਾਂ ਨੇ ਪ੍ਰਾਣੀ ਪਿਰਤ ਸਕੂਲ ਦੀ ਜਿਹੜੀ ਹੈਗੀਆ ਉਹਨੂੰ ਮੇਨਟੇਨ ਰੱਖਿਆ ਕਿਉਂਕਿ ਪੰਜਾਬ 'ਚ ਉਹ ਫਰਸਟ ਤੇ ਪੰਜਾਬ 'ਚ ਸੈਕਿੰਡ ਦੋਨੋਂ ਬੱਚੇ ਤੇਜਾ ਸਿੰਘ ਸੰਕਰ ਸਕੂਲ ਦੇ ਨੇ ਇਹਦੇ ਨਾਲ ਬੱਚਿਆਂ ਦੀ ਮਿਹਨਤ ਵਿਦਿਆਰਥੀਆਂ ਆਪਣੇ ਪੇਰੈਂਟਸ ਦੀ ਮਿਹਨਤ ਤੇ ਟੀਚਰਸ ਦੀ ਮਿਹਨਤ ਰਹੀ ਆਦੀ ਆ ਉਹ ਪੜ੍ਹਨ ਲੱਗੇ ਬੱਚਿਆਂ ਦਾ ਕੀ ਨਾਮ ਹੈ ਕਿਹੜੀ ਕਲਾਸ ਕੋਲ ਹੈ ਕਿ ਪੋਜੀਸ਼ਨ ਕੀ ਹੈ ਅਦਿਤਿ ਲੜਕੀ ਹੈ ਜਿਹਦਾ ਜਿਹਦੀ ਪੰਜਾਬ 'ਚੋਂ ਫਰਸਟ ਪੋਜੀਸ਼ਨ ਹੈ 650 多接受理解。 ਅਲੀਸ਼ਾ ਜਿਨੇ 645 ਨੰਬਰ 650 ਦੇ ਵਿੱਚੋਂ ਮਾਣ ਖਿਲੇ ਨੇ ਤੇ ਗੱਲ ਕਰੀਏ ਬੱਚੇ ਕਾਫੀ ਅੱਗੇ ਟੋਪਰ ਆਉਂਦੇ ਸੀ ਹਾਂਜੀ ਕਿੰਨਾ ਮਾਣ ਮਹਿਸੂਸ ਹੋ ਰਿਹਾ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਕਿਸੇ ਵੀ ਪਿੰਡ ਤੇ ਕਿਸੇ ਬੁਲੰਦੀ ਤੇ ਪਹੁੰਚਣਾ ਸੌਖਾ ਕੰਮ ਹੁੰਦਾ ਤੇ ਉਸ ਬੁਲੰਦੀ ਨੂੰ ਮੇਨਟੇਨ ਰੱਖਣਾ ਬਹੁਤ ਸੌਖਾ ਕੰਮ ਹੁੰਦਾ ਅਸੀਂ ਅਸੀਂ ਰੱਖ ਪਾਏ ਆ ਇਸ ਕਰਕੇ ਪਰਮਾਤਮਾ ਦਾ ਮੈਂ ਬਹੁਤ ਸ਼ੁکری ਆ ਰਿਹਾ ਜੀ ਤੇ ਸਰ ਆਪਣਾ ਨਾਮ ਤੋਂ ਸ਼ੁਰੂ ਕਰੋ ਜੀ ਸਰ ਜੀ ਕੀ ਨਾਮ ਹੈ ਜੀ ਕਿਹੜਾ ਸਕੂਲ ਹੈ ਸਰ ਮਾ ਦਾਨਿਸ਼ ਗਰੇਵਾਲਾ ਜੀ ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ ਤੇ ਮੇਰੇ ਕੋਲ ਅੱਜ ਟਾਈਮ ਮੌਜੂਦ ਨੇ ਸਾਡੇ ਟਾਪਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟਾਪ ਕੀਤਾ ਸਾਡਾ ਬੱਚਾ ਫਰਸਟ ਆਇਆ ਅਦਿਤੀ ਤੇ ਬੱਚਾ ਜਿਹੜੀ ਸੈਕੰਡ ਆਈ ਆ ਆਈਸ਼ਾ ਹੈ ਅਲੀਸ਼ਾ ਅਲੀਸ਼ਾ ਸੌਰੀ ਅਲੀਸ਼ਾ ਮੈਂ ਮਿਸਪੈਲ ਕਰ ਗਿਆ ਅਲੀਸ਼ਾ ਸੈਕੰਡ ਤੇ ਅਦਿਤੀ ਫਰਸਟ ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ ਮੇਨ ਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੋਜੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਤੇ ਆਪਣੇ ਘਰ ਦਾ ਸਰ ਕੀ ਕਾਫੀ ਮਿਹਨਤ ਰੈਂਦੀ ਹੈ ਕੀ ਕੀ ਖਾਸ ਗੱਲ ਹੈ ਤੁਹਾਡੇ ਸਕੂਲ ਨੇ ਤੁਹਾਨੂੰ ਕਿੰਨੀ ਮਿੰਟ ਕਰਾਦੇ ਹੋ ਇਹ ਤਾਂ ਅਸੀਂ ਕਵਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ ਤੇ ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ ਵੀ ਜਿੰਨਾ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਆ ਸੈਕੰਡ ਆ ਰਹੇ ਆ ਇਹ ਸਭ ਕੁਝ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾ ਜਿਹੜਾ ਹੈਗਾ ਪੋਸੀਬਲ ਨਹੀਂ ਆ ਆਬੀਅਸਲੀ ਬੱਚਿਆਂ ਦੀ ਮਿਹਨਤ ਆ ਬਹੁਤ ਜ਼ਿਆਦਾ ਮਿਹਨਤ ਆ ਦਿਨ ਰਾਤ ਦੀ ਮਿਹਨਤ ਆ ਬੱਚਿਆਂ ਦੀ ਪੇਰੈਂਟਸ ਦੀ ਡੈਡੀਕੇਸ਼ਨ ਨਾਲ ਕਿਉਂਕਿ ਇਦਾਂ ਦੀਆਂ ਪੋਜੀਸ਼ਨਾਂ ਜਿਹੜੀਆਂ ਨੇ ਇਹ ਬਾਈ ਲੱਕ ਸਿਰਫ ਨਹੀਂ ਆਉਂਦੀਆਂ ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ ਨੰਬਰ ਕਿੰਨੇ ਕਿੰਨੇ ਆਏ ਨੇ ਕਿੰਨੇ ਨੰਬਰ ਸੰਭ ਹੈ ਦੋ ਬੱਚੇ ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿਹਦੇ ਵਿੱਚ ਕੋਈ ਨਹੀਂ ਉਹਦੇ 100% ਜਰ 99.25 ਵਾਹ ਜੀ ਵਾਹ ਇੱਕ 100% ਜੀ ਤੇ ਹਾਂ ਜੀ ਹਾਂ ਜੀ ਜੀ ਸੈਕੰਡ ਹੈ ਉਹਦੇ 99.25 ਪੂਰੇ ਪੰਜਾਬ ਜੀ ਪੂਰੇ ਪੰਜਾਬ ਪੂਰੀ ਸਟੇਟ ਦੇ ਵਿੱਚ ਪੋਜੀਸ਼ਨ ਹਾਸਲ ਕੀਤੀਆਂ ਨੇ ਫਰਸਟ ਐਂਡ ਸੈਕੰਡ ਪੋਜੀਸ਼ਨ ਪੂਰੀ ਸਟੇਟ ਦੇ ਵਿੱਚ ਖੁਸ਼ੀ ਦਾ ਬੋਲ ਹੈ ਸਭ ਦੇ ਵਿੱਚ ਕੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ ਬਹੁਤ ਜ਼ਿਆਦਾ ਖੁਸ਼ੀਆਂ ਸਾਨੂੰ ਜਿਹੜੀਆਂ ਨਸੀਬ ਹੋਈਆਂ ਨੇ ਵੀ ਆਰ ਥੈਂਕਫੁਲ ਜਿਹੜਾ ਹੈਗਾ ਪ੍ਰਮਾਤਮਾ ਦਾ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ ਕਿਉਂਕਿ ਉਹਨਾਂ ਤੋਂ ਬਿਨਾ ਇਹ ਪੋਸੀਬਲ ਨਹੀਂ ਸੀਗਾ ਸਾਡੇ ਟੀਚਰਸ ਦੀ ਮਿਹਨਤ ਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ ਆ ਅਦਿਤੀ